ਦਾ ਗਲਤੀ 'ਚ ਫੜਿਆ ਗਿਆ, ਇਹ ਬਲਾਤਕਾਰ ਕਰਦਾ ਸੀ ਜੀ ਬੱਕਰੀਆਂ ਨਾਲ। ਜਦੋਂ ਮੇਰੀ ਬੱਕਰੀ ਮਿਆਂਕੀ ਤੇ ਮੈਂ ਵਿੱਚ ਵੱਜਾ, ਜਾ ਕੇ ਬਾੜਾ ਖੋਲਿਆ, ਇਹ ਬੰਦੇ ਨੂੰ ਮੈਂ ਦੱਬ ਲਿਆ ਉੱਥੇ।
ਇਹ ਗਲਤ ਕੰਮ ਕਰਦਾ ਸੀ ਬੱਕਰੀਆਂ ਭੇਡਾਂ ਨੂੰ।
ਉਹਨਾਂ ਨੇ ਇਹਨੂੰ ਦੱਸਿਆ ਨਹੀਂਗਾ, ਬੁੜੀਆਂ ਨੇ ਇਹ ਗੱਲ ਦੱਸਣ ਵਾਲੇ ਹੀ ਨਹੀਂ ਸੀ।
ਅੰਦਰ ਉਹ ਬਾੜੇ 'ਚੋਂ ਫੜਿਆ ਜੀ ਮੇਰੇ ਆਪਦੇ ਰਾਤ ਦੇ ਗਿਆਰਾਂ ਵਜੇ।
ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਪਿੰਡ ਮਹਿਤਾ ਜੀ।
ਕੀ ਨਾਮ ਤੁਹਾਡਾ?
ਭੋਲਾ ਸਿੰਘ ਜੀ।
ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਜੀ, ਇਹ ਬੰਦਾ ਗਲਤੀ 'ਚ ਫੜਿਆ ਗਿਆ, ਇਹ ਬਲਾਤਕਾਰ ਕਰਦਾ ਸੀ ਜੀ ਬੱਕਰੀਆਂ ਨਾਲ।
ਕਿਸ ਤਰ੍ਹਾਂ, ਕੀ ਕੀ ਕੰਮ ਕਰਦਾ ਬੰਦਾ ਇਹ?
ਇਹ ਬੰਦਾ ਸਾਧਗਿਰੀ 'ਚ ਹੈ ਜੀ।
ਇੱਥੇ ਰਹਿੰਦਾ ਕਿੱਥੇ ਸੀ?
ਇਹ ਇੱਥੇ ਹੀ ਰਹਿੰਦਾ ਜੀ।
ਕਦੋਂ ਫੜਿਆ, ਕਿੱਥੋਂ ਹੈ?
ਇਹ ਅੰਦਰ ਉਹ ਬਾੜੇ 'ਚੋਂ ਫੜਿਆ ਜੀ ਮੇਰੇ ਆਪਦੇ ਰਾਤ ਦੇ ਗਿਆਰਾਂ ਵਜੇ।
ਬੱਕਰੀਆਂ ਤੁਹਾਡੀਆਂ ਸੀ?
ਹਾਂ, ਮੇਰੀਆਂ ਬੱਕਰੀਆਂ ਜੀ। ਮੈਂ ਇਹ ਕਿਹੜਾ ਇੱਕ ਅੱਧਾ ਦਿਨ ਹੋ ਗਿਆ ਇਹਨੂੰ ਆਏ ਹੁੰਦੇ ਨੂੰ। ਖਬਰ
ਤੇ ਰਹਿੰਦਾ ਰਹਿੰਦਾ ਕਿੱਥੇ ਸੀ ਰਾਤ ਨੂੰ ਇਹ ਵੈਸੇ?
ਰਾਤ ਨੂੰ ਇਹਦਾ ਘਰ ਹੈ ਜੀ ਇੱਥੇ।
ਤੇ ਫਿਰ ਆਪਣੇ ਘਰੇ ਕੀ ਕਰਨ ਆਇਆ ਸੀ?
ਇਹ ਕਰਨ ਆਇਆ ਸੀਗਾ ਜਿਹੜਾ ਕੰਮ ਕਰਨ ਆਇਆ ਸੀ।
ਪਹਿਲਾਂ ਵੀ ਆਉਂਦੇ ਸੀ ਇਹ?
ਹਾਂਜੀ, ਇਹ ਮੈਂ ਮੈਂ ਇਹਦੀ ਉਸ ਤੇ ਸੀਗਾ, ਮੈਨੂੰ ਇਹ ਪਤਾ ਸੀ ਵੀ ਬੰਦਾ ਆਉਂਦਾ ਹੈ, ਇਹ ਮੈਥੋਂ ਫੜਿਆ ਨਹੀਂ ਗਿਆ ਇਹ ਬੰਦਾ ਪਹਿਲਾਂ। ਰਾਤ ਮੈਂ ਜਿੰਦਾ ਖੋਲਿਆ, ਇਹ ਅੰਦਰ ਹੀ ਛਾਪਲ ਗਿਆ। ਇਹਨੇ ਆਖਿਆ ਵੀ ਬੰਦਾ ਮੁੜ ਜੂਗਾ ਆਪੇ, ਵੀ ਮੈਂ ਆਪੇ ਭਕਾਈ ਕਰਕੇ ਮੁੜ ਜੂਗਾ ਇਹ ਤੇ ਮੈਂ ਫੇਰ ਉਹੀ ਕੰਮ ਕਰੂੰਗਾ। ਜਦੋਂ ਮੇਰੀ ਬੱਕਰੀ ਮਿਆਂਕੀ ਤੇ ਮੈਂ ਵਿੱਚ ਵੱਜਾ, ਜਾ ਕੇ ਬਾੜਾ ਖੋਲਿਆ, ਇਹ ਬੰਦੇ ਨੂੰ ਮੈਂ ਦੱਬ ਲਿਆ ਉੱਥੇ। ਅਸੀਂ ਇਹਨੂੰ ਇਸ ਕਰਕੇ ਬੰਨਿਆ, ਇਹਨੂੰ ਇਹੀ ਸਜ਼ਾ ਦਿੱਤੀ ਆ। ਦੇਖ, ਇਹਦੇ ਭਾਗਵੇਂ ਕੱਪੜੇ ਪਾਏ ਆ ਬੰਦੇ ਦੇ, ਗਲਤੀਆਂ ਇਹ ਕੀ ਕਰਦਾ।
ਬੰਨ ਲਿਆ ਸੀ ਫਿਰ ਤੁਸੀਂ ਇਹਨੂੰ?
ਹਾਂਜੀ।
ਹੁਣ ਫਿਰ ਕਿੱਥੇ ਭੇਜ ਤੈਨੂੰ? ਪੁਲਿਸ ਦੇ ਹਵਾਲੇ ਕਰਤੇ?
ਇਹਨੂੰ ਪੁਲਿਸ ਹਵਾਲੇ ਆ, ਹੁਣ ਤੁਹਾਨੂੰ ਸੰਗਤ ਥਾਣੇ ਨੂੰ ਦੇ ਦਿੱਤਾ।
ਕੀ ਕਾ- ਕੀ ਮੰਗ ਕਰਦੇ ਹੋ ਇਹਦੇ ਖਿਲਾਫ?
ਇਹ ਹੁਣ ਇਹ ਕਹਿੰਦੇ ਆ ਵੀ ਇਹ ਤਾਂ ਕਹਿੰਦੇ ਵੀ ਇਹ ਬੱਕਰੀ ਚੋਰੀ ਕਰਨਾ। ਮੈਂ ਕਿਹਾ ਨਹੀਂ ਜੀ, ਬਲਾਤਕਾਰ ਦਾ ਕੇਸ ਪਾਓ ਇਹਦੇ ਤੇ। ਜਿਹੜੀ ਜਿਹੜੀ ਗਲਤੀ ਕਰਦਾ ਉਹੀ ਗਲਤੀ ਲਿਖੋ ਇਹਦੇ ਵਿੱਚ।
ਪੁਲਿਸ ਹੀ ਕਹਿ ਰਹੀ ਹੈ ਵੀ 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 ਇਹ ਵੀ ਆਪਣਾ ਬੱਕਰੀ ਚੋਰੀ ਕਰਨਾ ਸੀ?
ਹਾਂ, ਬੱਕਰੀ ਚੋਰੀ ਕਰਨੀ ਆਇਆ ਸੀ ਜੀ ਇਹ।
ਤੁਹਾਨੂੰ ਇਹ- ਵੀ ਇਸ ਸੀਗਾ, ਤੁਹਾਨੂੰ ਸ਼ੱਕ ਸੀ ਪਹਿਲਾਂ ਵੀ ਇਸ ਤਰ੍ਹਾਂ ਦਾ?
ਹਾਂ, ਇਹ ਸ਼ੱਕ ਸੀਗਾ ਜੀ ਮੈਨੂੰ। ਮੇਰਾ ਮਾਲ ਖਰਾਬ ਹੁੰਦਾ ਸੀ, ਸੂਣ ਵਾਲੀਆਂ ਬੱਕਰੀਆਂ ਬਰਾਨ ਹੋ ਗਈਆਂ ਕਈ ਬਹੁਤ। ਇੱਕ ਬੱਕਰੀ ਬੈਠੀ ਹੈ ਜੀ, ਆ ਜਾ ਕੇ ਦੇਖੋ ਪੰਦਰਾਂ ਹਜ਼ਾਰ ਦੀ ਅੰਦਰ। ਇਹ ਬੰਦੇ ਨੇ ਮੇਰਾ ਬੇੜਾ ਹੀ ਗਰਕ ਕਰ ਦਿੱਤਾ।
ਤੇ ਹੈ ਕਿੱਥੋਂ ਦਾ ਵੈਸੇ?
ਇੱਥੋਂ ਦਾ ਜੀ।
ਪਿੰਡ ਦਾ ਹੀ ਆ?
ਹਾਂਜੀ।
ਸਾਡੇ ਨਾਲ- ਮੇਰੇ ਨਾਲ ਗੁਰਮੀਤ ਕੌਰ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ? ਕਿਹੜਾ ਪਿੰਡ ਹੈ?
ਆ ਮੈਂ ਤੇ ਜੀ।
ਕੀ ਮਾਮਲਾ ਕੀ ਹੋਇਆ?
ਮਾਮਲਾ ਜੀ ਸਾਡੇ ਨਾਲ ਇਹ ਵੀ ਮਾ- ਮਾਲ ਚ ਆਉਂਦਾ ਸੀਗਾ, ਵੀ ਸਾਨੂੰ ਤਾਂ ਹੁਣ ਇਹ ਸੀ ਵੀ ਚੋਰ ਆਉਂਦੇ ਹੈਗੇ, ਅਸੀਂ ਚੋਰ ਦੇ ਭੁਲੇਖੇ ਵੀ ਇਹਨੂੰ ਫੜ ਲਿਆ।
ਕੀ ਗਲਤ ਕੰਮ ਕਰਦਾ ਸੀ?
ਹਾਂਜੀ ਹਾਂਜੀ, ਗਲਤ ਕੰਮ ਕਰਦਾ।
ਅੱਜ ਫਿਰ ਇਹ-
ਇਹ ਤਾਂ ਫਿਰ ਸਾਨੂੰ ਇਹਨੂੰ ਪਤਾ ਸੀਗਾ ਵੀ ਇਹ ਰੋਜ਼ ਆਉਂਦਾ ਗਾ, ਸਾਨੂੰ ਤਾਂ ਹੁਣ ਪਤਾ ਨਹੀਂ ਸੀ, ਬੁੜੀਆਂ ਨੇ ਇਹਨੂੰ ਦੱਸਿਆ ਨਹੀਂਗਾ, ਬੁੜੀਆਂ ਨੇ ਇਹ ਗੱਲ ਦੱਸਣ ਵਾਲੇ ਹੀ ਨਹੀਂ ਸੀਗੀ ਤੇ ਵੀ ਇਹਨੇ ਫਿਰ ਰਾਤ ਫੜ ਲਿਆ। ਫੜ ਕੇ ਅਸੀਂ ਬੰਨ ਲਿਆ, ਕੋਈ ਕੁੱਟ ਨਹੀਂ ਕਰੀ, ਕੋਈ ਮਾਰ ਨਹੀਂ ਕਰੀ। ਤੇ ਅਸੀਂ ਹੁਣ ਪੁਲਿਸ ਦੇ ਹਵਾਲੇ ਤਾਂ ਕਰੇ ਵੀ ਕੱਲ ਨੂੰ ਸਾਡੇ ਸਿਰ ਨਾ ਇਹ ਲੱਗੇ, ਇਹੋ ਜਿਹਾ ਕੋਈ ਹੋਰ ਗਲਤੀ ਕਰ ਜੇ, ਅਗਲਾ ਕਹਿੰਦਾ ਉਹਨਾਂ ਨੇ ਮਾਰਤਾ।
ਕੀ ਕੀ ਚਾਹੁੰਦੇ ਆ, ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਜੀ ਇਹੀ ਚਾਹੀਦੀ ਵੀ ਸਾਨੂੰ ਗਾਂਹ ਵਾਸਤੇ ਸਾਨੂੰ ਇਹ ਬੰਦਾ ਵੀ ਮੱਥੇ ਵੀ ਨਾ ਲੱਗੇ ਸਾਡੇ।
ਸਾਨੂੰ।
ਹਾਂ ਬੇਟਾ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਰਾਇਣ ਕੌਰ।
ਕਿਹੜਾ ਪਿੰਡ ਹੈ?
ਮਹਿਤਾ ਜੀ।
ਕੀ ਮਾਮਲਾ ਕੀ ਹੋਇਆ, ਕੀ ਮੰਗ ਕਰਦੇ ਹੋ?
ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ, ਬੇਜ਼ਬਾਨਾਂ ਨਾਲ ਗਲਤ ਹੋ ਰਿਹਾ ਸੀ।
ਕਿੰਨੇ ਕੁ ਚਿਰ ਤੋਂ ਹੋ ਰਿਹਾ ਤੁਹਾਨੂੰ ਕੋਈ ਇਸ ਤੋਂ ਪਹਿਲਾਂ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਅੱਜ ਪਤਾ ਜੀ।
ਇਹ ਕਦੋਂ ਫੜਿਆ ਫਿਰ ਇਹ?
ਰਾਤ ਹੋਣੀ ਹੈਗੀ ਗਿਆਰਾਂ ਪੌਣੇ ਗਿਆਰਾਂ ਦਾ ਟਾਈਮ ਹੋਣਾ ਜੀ।
ਤੇ ਅੱਜ ਪੁਲਿਸ ਦੇ ਹਵਾਲੇ ਕਰਤਾ?
ਹਾਂਜੀ।
ਮਾੜਾ ਜਿਹਾ ਦੱਸ ਦਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ ਹਾਂਜੀ ਜਸਵਿੰਦਰ ਸਿੰਘ।
ਕਿਹੜਾ ਥਾਣਾ ਜੀ?
ਸੰਗਤ ਜੀ।
ਕੀ ਮਾਮਲਾ ਜਿਹੜਾ ਇਹ ਬੰਦੇ ਦਾ?
ਇਹਦਾ ਜੀ ਇੱਕ ਸੌ ਬਾਰਾਂ ਦੀ ਕਾਲ ਆਈ ਸੀ, ਉਹਦੇ ਤੇ ਸੰਬੰਧ ਚ ਆਏ ਸੀ। ਬਾਕੀ ਪੜਤਾਲ ਕਰਿਆ, ਬਾਅਦ ਪੜਤਾਲ ਜਿਵੇਂ ਸੂਰਤ ਹੋਊ।
ਕਿਸ ਤਰ੍ਹਾਂ ਦਾ ਮਾਮਲਾ, ਕੀ ਮਾਮਲਾ ਕੀ ਹੈ?
ਅੱਜ ਤੱਕ ਕੁਛ ਨਹੀਂ ਸਾਹਮਣੇ ਆਉਣ ਤੇ ਜਿਵੇਂ ਸੂਰਤ ਹੋਊਗੀ ਉਸ ਕਾਰਵਾਈ।